ਹੋ ਜਾਓ, ਹੋ ਜਾਓ ਉਧਰ, ਹੋ ਜਾਓ, ਹੋ ਜਾਓ, ਹੋ ਜਾਓ, ਕੋਈ ਨਹੀਂ, ਮੇਰੇ ਕੀ ਹੋ ਗਿਆ।
ਖੜੇ ਹੋ ਤੁਸੀਂ ਵੀ ਇਦਾਂ ਵੀ ਨਾਲ।
ਵਰਤਾਓ ਵੀ, ਇਹ ਤਾਂ ਫੋਟੋ ਖਿਚਾ ਰਹੇ ਯਾਰ।
ਆ ਜਾਓ ਜੀ, ਆ ਜਾਓ, ਆ ਜਾਓ।
ਇੱਧਰ ਹੋ ਜਾਓ। ਆ ਦੇ ਦੇ।
ਆਜੋ ਭਾਈ, ਆਜੋ, ਸਪੀਡ ਲਾ ਲਓ।
ਬੜੀ ਅ, ਸੇਵਾ ਕਰ ਰਹੇ ਹੋ।
ਅੱਜ ਅਸੀਂ ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰਾਂ ਸਾਹਿਬ ਵਾਲਿਆਂ ਦੀ ਚਲਾਈ ਹੋਈ ਮਰਜ਼ਾਦਾ, ਕਈ ਸਾਲਾਂ ਤੋਂ ਜਦੋਂ ਮਹਾਰਾਜ ਪੁ- ਉਰੇ ਆਏ ਸਨ, ਪੂਰਨਮਾਸੀ ਦਾ ਦਿਹਾੜਾ ਮਨਾਉਂਦੇ ਸੀ। ਇਹ ਜਿਹੜੀ ਜਗ੍ਹਾ ਹੈ, ਇਹ ਉਦੋਂ ਤੋਂ ਹੀ ਛਬੀਲ ਇੱਥੇ ਮਹਾਂਪੁਰਖਾਂ ਨੇ ਆਪ ਲਵਾਈ ਸੀ ਪਾਣੀ ਦੀ। ਗਰਮੀ ਦੇ ਮਹੀਨੇ ਲਗਾਤਾਰ ਇੱਥੇ ਭਾਈ ਨਾਭੇ ਤੋਂ ਹੁੰਦਾ ਸੀ ਗੁਰਨਾਮ ਸਿੰਘ ਜੀ, ਉਹ ਸੇਵਾ ਕਰਦੇ ਹੁੰਦੇ ਸੀ। ਅੱਜ ਵੀ ਮਹਾਂਪੁਰਖਾਂ ਦੀ ਕਿਰਪਾ ਹੋਈ ਹੈ, ਗਰਮੀ ਦੇ ਮੌਸਮ ਨੂੰ ਦੇਖਦਿਆਂ ਹੋਇਆਂ ਪੂਰਨਮਾਸੀ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਠੰਡੇ ਜਲ ਦੀ ਛਬੀਲ ਲਾਈ ਹੈ। ਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਦੀ ਸੇਵਾ ਹੁੰਦੀ ਰਹੇ, ਦਰਸ਼ਨ ਦਿਦਾਰੇ ਹੁੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰਨਮਾਸੀ ਦਾ ਦਿਹਾੜਾ ਜੀ। ਗੁਰੂ ਮਹਾਰਾਜ ਦੀ ਕਿਰਪਾ ਨਾਲ ਲਾਹੌਰਾਂ ਸਾਹਿਬ ਛਬੀਲ ਲਗਾਈ ਹੈ ਠੰਡੇ ਮਿੱਠੇ ਜਲ ਦੀ। ਜਥੇਦਾਰ ਬਾਬਾ ਜੀਆਂ ਨੇ ਹੁਕਮ ਕਰਿਆ ਸੀ ਵੀ ਭਾਈ ਹੁਣ ਗਰਮੀ ਆ ਗਈ, ਤੁਸੀਂ ਛਬੀਲ ਲਾਓ। ਅਸੀਂ ਸਾਰੀਆਂ ਸੰਗਤਾਂ ਨੇ ਉਪਰਾਲਾ ਕਰਕੇ ਉਰੇ ਛਬੀਲ ਲਾਈ ਆ ਜੀ। ਹੁਣ ਹਰੇਕ ਪੂਰਨਮਾਸੀ ਨੂੰ ਇੱਥੇ ਛਬੀਲ ਪੱਕੀ ਓ ਲਾਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।